1200 ਗਜ ਵਾਪਸ ਦੇਣਾ ਹੈ, 3600 ਗਜ ਭਗਵੰਤ ਮਾਨ ਸਿਆਂ ਉਹ ਮੁਫਤ ਹੀ ਲੈਣ ਲੱਗਿਆ ਹੈ। ਉਹ ਪੰਜਾਬ ਦਿਆ ਰਾਖਿਆ, ਉਹ ਇੱਕ ਜੱਟ ਦਿਆ ਪੁੱਤਾ, ਇਹ ਕੀ ਕਰਨ ਲੱਗਿਆ ਹੈ? ਮੁਫਤ ਦੇ ਵਿੱਚ ਇਹਨਾਂ ਦੀ 3600 ਗਜ ਜ਼ਮੀਨ ਲੈ ਕੇ ਤੂੰ ਕਾਰਪੋਰੇਟਾਂ ਦੇ ਹਵਾਲੇ ਕਰਨ ਲੱਗਿਆ ਹੈ। ਇਹ ਤੇਰਾ ਪੰਜਾਬ ਪ੍ਰਸਤੀ ਹੈ? ਇਹ ਤੇਰਾ ਪੰਜਾਬ ਦੇ ਲੋਕਾਂ ਨਾਲ ਤੇ ਕਿਸਾਨਾਂ ਨਾਲ ਪਿਆਰ ਹੈ? ਪਿਆਰੇ ਦੋਸਤੋ, ਲੈਂਡ ਪੂਲਿੰਗ ਦੀ ਜਦੋਂ ਗੱਲ ਆਉਂਦੀ ਹੈ, ਸਾਡੇ ਲੋਕਾਂ ਨੂੰ ਵਰਗਲਾਉਂਦੇ ਨੇ, ਝੂਠ ਬੋਲਦੇ ਨੇ। ਕਹਿੰਦੇ ਤੁਸੀਂ ਆ ਮੇਰੀਆਂ ਦੋ ਚਾਰ ਗੱਲਾਂ ਨੋਟ ਕਰ ਲਿਓ। ਕਹਿੰਦੇ ਤੁਹਾਡੇ ਬੜੇ ਪੈਸੇ ਵੱਟੇ ਜਾਣਗੇ, ਤੁਸੀਂ ਮਾਲਾ ਮਾਲ ਹੋ ਜਾਓਗੇ, ਤੁਸੀਂ ਕਰੋੜਾਂ ਦੇ ਮਾਲਕ ਹੋ ਜਾਓਗੇ, ਇਹ ਕਹਿੰਦੇ ਨੇ। ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ, ਉਹ ਭਾਈ ਜਿਹੜਾ ਲੈਂਡ ਐਕੁਜ, ਹਾਲਾਂਕਿ ਅਸੀਂ, ਅਭਿਮਨੂ ਨੇ ਗੱਲ ਕਹੀ ਹੈ, ਅਸੀਂ ਜ਼ਮੀਨ ਇੱਕ ਮਰਲਾ ਵੀ ਦੇਣ ਦੇ ਹੱਕ 'ਚ ਨਹੀਂ ਆ। ਕਿਤੇ ਨਾ ਸੋਚ ਲੈਣ ਕਿ ਡੱਲੇਵਾਲ ਉੱਥੇ ਕਹਿ ਗਿਆ ਕਿ ਲੈਂਡ ਪੂਲਿੰਗ ਨਾਲੋਂ ਲੈਂਡ ਐਕੁਜੀਸ਼ਨ ਐਕਟ ਚੰਗਾ ਹੈ। ਇਹ ਨਹੀਂ ਹੈ। ਮੇਰਾ ਗੱਲ ਕਰਨ ਦਾ ਮਤਲਬ ਕੀ ਹੈ ਕਿ ਲੈਂਡ ਜੇਕਰ ਤੁਸੀਂ ਲੋਕਾਂ ਨੂੰ ਕਰੋੜਪਤੀ ਬਣਾਉਣਾ ਹੈ, ਸੱਚੀਓ ਇਮਾਨਦਾਰ ਹੋ, ਤਾਂ ਭਾਈ ਤੁਸੀਂ ਇਹ ਕਹੋ ਕਿ ਲਓ ਵੀ ਸਰਦਾਰੋ, ਆ ਤੁਹਾਡੇ ਇੱਥੇ ਅਸੀਂ ਇੱਕ ਅਰਬਨ ਅਸਟੇਟ ਬਣਾਉਣਾ ਚਾਹੁੰਦੇ ਆ, ਤੁਹਾਡੀ ਜ਼ਮੀਨ ਹੈ, ਇੱਥੇ ਆ ਤੁਹਾਨੂੰ ਸੜਕ ਬਣਾ ਕੇ ਦਿੰਨੇ ਆ, ਆ ਤੁਹਾਨੂੰ ਇੱਥੇ ਅਸੀਂ ਸੀਵਰੇਜ ਪਾ ਕੇ ਦਿੰਨੇ ਆ, ਇੱਥੋਂ ਦੀ ਤੁਹਾਨੂੰ ਅਸੀਂ ਪਾਣੀ ਦੀ ਸਪਲਾਈ ਦਿੰਨੇ ਆ। ਇਹਦੀ ਜਗ੍ਹਾ ਨੂੰ ਤੁਸੀਂ ਹੁਣ ਖੇਤੀ ਕਰਨੀ ਛੱਡ ਕੇ ਇਹ ਜਗ੍ਹਾ ਦੇ ਪਲਾਟ ਕੱਟ-ਕੱਟ ਕੇ ਵੇਚੋ ਤੇ ਇਹਨਾਂ ਪਲਾਟਾਂ ਦੇ ਵਿੱਚ ਆਬਾਦੀ ਹੋਏਗੀ, ਤੁਹਾਨੂੰ ਪੈਸੇ ਵੱਟੇ ਜਾਣਗੇ। ਤਾਂ ਫਿਰ ਤਾਂ ਮੰਨ ਲਈਏ ਨਾ ਵੀ ਕਿਸਾਨ ਨੂੰ ਆਬਾਦ ਕਰਦੇ ਹੋ। ਤੁਸੀਂ ਕੀ ਕਰਦੇ ਹੋ? ਸਾਡੇ ਕੋਲੋਂ 1 ਏਕੜ ਲੈ ਕੇ, ਪਿਆਰੇ ਦੋਸਤੋ, ਦੇਖੋ ਠੱਗੀ ਕਿੱਡੀ ਵੱਡੀ, ਮੈਂ ਠੱਗੀ ਨਹੀਂ ਕਹਿੰਦਾ, ਇਦੂੰ ਵੀ ਗਾਂਹ ਜੇ ਗੱਲ ਕਵਾਂ, ਸਾਨੂੰ ਲੁੱਟਿਆ ਜਾ ਰਿਹਾ ਹੈ, ਸਾਡੇ ਡਾਕਾ ਵੱਜ ਰਿਹਾ ਹੈ। ਲੈਣਾ ਕਿੱਲਾ ਹੈ, ਕਿੱਲੇ ਦੇ ਵਿੱਚ 4840 ਗਜ ਹੁੰਦੇ ਨੇ ਤੇ ਦੇਣਾ ਵਾਪਸ ਕਿੰਨਾ ਹੈ? 1200 ਗਜ। ਉਹ ਭਾਈ 1200 ਗਜ ਵਾਪਸ ਦੇਣਾ ਹੈ, 3600 ਗਜ ਭਗਵੰਤ ਮਾਨ ਸਿਆਂ ਉਹ ਮੁਫਤ ਹੀ ਲੈਣ ਲੱਗਿਆ ਹੈ। ਉਹ ਪੰਜਾਬ ਦਿਆ ਰਾਖਿਆ, ਉਹ ਇੱਕ ਜੱਟ ਦਿਆ ਪੁੱਤਾ, ਇਹ ਕੀ ਕਰਨ ਲੱਗਿਆ ਹੈ? ਮੁਫਤ ਦੇ ਵਿੱਚ ਇਹਨਾਂ ਦੀ 3600 ਗਜ ਜ਼ਮੀਨ ਲੈ ਕੇ ਤੂੰ ਕਾਰਪੋਰੇਟਾਂ ਦੇ ਹਵਾਲੇ ਕਰਨ ਲੱਗਿਆ ਹੈ। ਇਹ ਤੇਰਾ ਪੰਜਾਬ ਪ੍ਰਸਤੀ ਹੈ? ਇਹ ਤੇਰਾ ਪੰਜਾਬ ਦੇ ਲੋਕਾਂ ਨਾਲ ਤੇ ਕਿਸਾਨਾਂ ਨਾਲ ਪਿਆਰ ਹੈ?
ਇਹ ਨਿਰਾ ਧੋਖਾ ਹੋ ਰਿਹਾ ਭਰਾਵੋ। ਇੱਕ ਗੱਲ ਹੋਰ ਜਿਹੜੀ ਇਹ ਕਹਿੰਦੇ ਨੇ, ਦੱਸਦੇ ਨਹੀਂ, ਹੋਰ ਗੱਲਾਂ ਬਹੁਤ ਕਹਿੰਦੇ ਨੇ, ਇੱਕੋ ਹੀ ਗੱਲ ਦਾ ਡੌਰੂ ਵਜਾਈ ਜਾਂਦੇ ਐ ਕਿ ਜੀ ਇਹ ਕਰੋੜਾਂ ਰੁਪਈਆ ਵੱਟਿਆ ਜਾਣਾ ਹੈ। ਮੈਂ ਇਹਨੂੰ ਕਹਿਣਾ ਕਿ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ, ਉਹਦੇ ਵਿੱਚ ਇਹ ਗੱਲ ਲਿਖੀ ਹੈ ਕਿ ਮਾਰਕੀਟ ਰੇਟ ਜਾਂ ਕਲੈਕਟਰ ਰੇਟ ਜਿਹੜਾ ਉੱਪਰ ਹੈ, ਜਿਹੜਾ ਵੱਧ ਹੈ, ਉਹਨੂੰ ਆਧਾਰ ਬਣਾ ਕੇ 4 ਗੁਣਾ ਰੁਪਈਏ ਦੇ ਕੇ ਤੁਸੀਂ ਜ਼ਮੀਨ ਅਕਵਾਇਰ ਕਰ ਸਕਦੇ ਹੋ। ਉਹਦੇ 'ਚ ਇਹ ਕਿਹਾ ਹੈ। ਉਹ ਭਾਈ, ਜਿਹੜੇ ਲੋਕਾਂ ਦੀ ਇੱਥੇ ਫਿਰ ਕਰੋੜ ਕਰੋੜ ਦੇ ਰੇਟ ਦੀ ਹੈ, ਓਏ ਉਹਨੂੰ ਤਾਂ 4 ਕਰੋੜ ਵੈਸੇ ਹੀ ਬਣਦਾ ਹੈ। ਤੂੰ ਕਿੰਨਾ ਕੁ ਅਮੀਰ ਕਰਤਾ ਉਹਨੂੰ? ਸੋ ਸਾਡੇ ਕਿਸਾਨਾਂ ਦੇ ਨਾਲ ਮੇਰੇ ਦੋਸਤੋ ਇੰਨੀ ਨਹੀਂ ਠੱਗੀ ਵੱਜ ਰਹੀ। ਹੋਰ ਦੇਖਿਓ, ਇਹ ਦੱਸ ਨਹੀਂ ਰਹੇ ਇਹ ਗੱਲਾਂ। ਕਹਿੰਦੇ ਜਿਹੜੀ ਡਿਵੈਲਪਮੈਂਟ ਕਰਨੀ ਆ ਉਸ ਖੇਤਰ ਦੀ, ਉਸ ਇਲਾਕੇ ਦੀ, ਉਹਦਾ ਜਿਹੜਾ ਖਰਚਾ ਆਉਣਾ ਹੈ। ਅੱਜ ਮੈਂ ਦਿਖਾ ਰਿਹਾ ਸੀ ਕਾਕੇ ਨੂੰ, ਪੋਸਟ ਆਈ ਹੈ ਇੱਕ, ਫੇਸਬੁੱਕ ਤੇ ਪੋਸਟ ਪਾਈ ਹੈ ਉਹਨਾਂ ਨੇ। ਉਹਦੇ 'ਚ ਜਿੱਥੇ ਕਿਸਾਨ ਨੂੰ ਪੈਣਾ ਹੈ ਨਾ, 60% ਕਿਸਾਨ ਨੂੰ ਦੇਣਾ ਪੈਣਾ, ਉਹ 'ਚ ਲਿਖਿਆ ਹੈ ਕਿ ਡਿਵੈਲਪਮੈਂਟ ਚਾਰਜ ਜਿਹੜੇ ਹੋਣਗੇ, 60% ਕਿਸਾਨ ਤੋਂ, ਜ਼ਮੀਨ ਦੇ ਮਾਲਕ ਤੋਂ ਭਰਵਾਉਣੇ ਆ, ਫਿਰ ਉਹਨੂੰ ਪਲਾਟ ਦੇਣਾ ਹੈ। ਤੇ ਨਾਲ ਅਗਲੀ ਗੱਲ, ਉਹ ਤਾਂ ਲੁਕੋਤਾ, 60% ਵਾਲਾ ਤਾਂ ਲੁਕੋਇਆ ਵਾ, ਉਹ ਨਹੀਂ ਸ਼ੋਅ ਕੀਤਾ। ਤੇ ਜਿਹੜਾ 40% ਸਰਕਾਰ ਨੇ ਭਰਨਾ ਜਾਂ ਬਿਲਡਰ ਨੇ ਭਰਨਾ ਹੈ, ਉਹਦੇ ਬਾਰੇ ਲਿਖਿਆ, ਕਹਿੰਦਾ 40% ਅਸੀਂ ਭਰਾਂਗੇ। ਉਹ ਜਿਹੜਾ 60% ਪਹਿਲਾਂ ਤਾਂ ਜ਼ਮੀਨ ਲੈ ਲਈ ਇਹ ਤੋਂ, ਫ੍ਰੀ ਦੇ ਵਿੱਚ ਜ਼ਮੀਨ ਲੈ ਲਈ, ਪੈਸਾ ਪਾਈ ਦੇਣਾ ਕੋਈ ਨਹੀਂ, ਤੇ ਫਿਰ ਤੂੰ 60% ਇਹਦੇ ਕੋਲੋਂ ਭਾਲਦੇ ਹੋ ਡਿਵੈਲਪਮੈਂਟ ਚਾਰਜ। ਸੋਚੋ ਖਾਂ ਭਲਾ, ਮੈਂ ਪੁੱਛਣਾ ਚਾਹੁੰਦਾ ਸਾਡੇ ਮੁੱਖ ਮੰਤਰੀ, ਉਹਦੇ ਮੰਤਰੀਆਂ ਨੂੰ ਤੇ ਉਹਦੇ ਵਜ਼ੀਰਾਂ ਨੂੰ, ਉਹਦੇ ਦੂਸਰਿਆਂ ਤੀਸਰਿਆਂ ਨੂੰ, ਭਾਈ ਇੱਕ ਦੱਸਿਓ, ਕਿਸੇ ਕਿਸਾਨ ਦੀ 2 ਕਿੱਲੇ ਜ਼ਮੀਨ ਹੈ, ਦੋ ਦੀ 2 ਕਿੱਲੇ ਉਹਨੇ ਲੈਂਡ ਪੂਲਿੰਗ ਦੇ ਵਿੱਚ ਤੁਹਾਨੂੰ ਦੇਤੀ। ਪਹਿਲਾਂ ਤਾਂ ਦੋਵੇਂ ਦੇ ਦੋਵੇਂ ਕਿੱਲੇ ਲੈਣੇ ਆ ਨਾ, ਫੇਰ ਪਲਾਟ ਦੇਣਾ ਹੈ। ਹੁਣ ਸਵਾਲ ਇਹ ਹੈ ਕਿ ਤੁਸੀਂ ਉਹਨੂੰ ਤਾਂ ਲਿਆਂਤਾ ਸੜਕ ਤੇ, ਉਹ ਕਰਨ ਲਾਤਾ ਦਿਹਾੜੀਆਂ, ਉਹ ਕਰਨ ਲਾਤਾ ਮਜ਼ਦੂਰੀ, ਉਹਦੀ ਜ਼ਮੀਨ ਦਾ ਨਾ ਕਰਜ਼ਾ ਚੱਕ ਸਕਦਾ ਹੈ, ਨਾ ਉਹ ਜ਼ਮੀਨ ਦੇ ਉਹਨੂੰ ਵੇਚ ਸਕਦਾ ਹੈ। ਹੁਣ ਐ ਦੱਸਿਓ ਕਿ ਜਿਹੜਾ ਫਿਰ ਡਿਵੈਲਪਮੈਂਟ ਚਾਰਜਸ ਤੁਸੀਂ 60% ਲੈਣਾ, ਲਗਭਗ ਇੱਕ ਕਿੱਲੇ ਮਗਰ 2 ਕਰੋੜ ਰੁਪਈਆ ਲੈਣਾ ਜਿਹੜਾ ਤੁਸੀਂ, ਉਹ ਕਿੱਥੋਂ ਭਰੇਗਾ ਬਈ? ਸੋਚੋ ਖਾਂ ਭਲਾ।
ਕਿਸਾਨ ਕੋਲ ਉਹ ਪੈਸੇ ਹੀ ਨਹੀਂ ਹੋਣੇ। ਉਹ ਜਦੋਂ ਪੈਸੇ ਨਾ ਹੋਏ, ਉਹ ਪੈਸੇ ਭਰ ਨਹੀਂ ਸਕੇਗਾ। ਉਹ ਕਹਿਣਗੇ, ਤੁਹਾਨੂੰ ਡੌਰੂ ਖੜਕਾਉਣਗੇ ਕਿ ਲੈ ਲਓ ਭਾਈ, ਆ ਤੁਹਾਡਾ ਪਲਾਟ ਦੇਣੇ ਆ, ਤੁਸੀਂ ਪੈਸੇ ਭਰੋ, 60% ਦੇ ਹਿਸਾਬ ਨਾਲ ਤਾਂ ਲੈ ਲਓ। ਨਾ ਕਿਸੇ ਕੋਲੇ 60% ਰੁਪਏ ਹਿਸਾਬ ਨਾਲ ਭਰਨ ਲਈ ਪੈਸੇ ਹੋਣ ਤੇ ਨਾ ਉਹ ਪਲਾਟ ਲਿਆ ਜਾਣਾ। ਇਸ ਤੋਂ ਅਗਲੀ ਗੱਲ ਇੱਕ ਹੋਰ ਦੇਖਿਓ। ਉਹ ਭਾਈ, ਜਦੋਂ ਮੈਂ ਪਹਿਲਾਂ ਜਿਹੜੀ ਬੇਨਤੀ ਕੀਤੀ ਹੈ, ਉਹ ਲੁੱਟ ਤਾਂ ਤੁਸੀਂ ਪਹਿਲਾਂ ਹੀ ਲਿਆ ਰਿਹਾ, ਤਾਂ ਉਹਦੇ ਪੱਲੇ ਕੱਖ ਹੈ ਨਹੀਂ। ਤਾਂ ਉਹ ਬੰਦੇ ਨੂੰ ਅਗਲਾ ਦੇਖੋ ਲੈਂਡ ਪੂਲਿੰਗ ਦੇ ਵਿੱਚ ਪਾਲਿਸੀ 'ਚ ਕੀ ਲੈ ਕੇ ਆਉਂਦੇ ਆ। ਕਹਿੰਦੇ ਜੇਕਰ ਆ ਤੁਸੀਂ ਜਿਹੜਾ ਮੋਹਾਲੀ ਵਾਲੇ ਆ ਨਾ, ਜਾ ਕੇ ਤੈਨੂੰ ਮਾੜਾ ਜਿਹਾ ਗੇੜਾ ਮਾਰ ਲਿਓ, ਇਹਨਾਂ ਪਿੰਡਾਂ ਵਾਲੇ ਲੋਕ ਵੀ ਦੇਖਿਓ ਉਹਨਾਂ ਦਾ ਹਾਲ ਕੀ ਹੈ। ਉਹ ਕਹਿੰਦੇ, ਸਾਨੂੰ ਕਹਿੰਦੇ ਆ ਕਿ ਜੇਕਰ ਤੁਸੀਂ ਇੱਥੇ ਕੰਸਟਰਕਸ਼ਨ ਨਹੀਂ ਕਰਦੇ ਇਸ ਜਗ੍ਹਾ ਤੇ ਜਿਹੜੀ ਤੁਹਾਨੂੰ ਪਲਾਟ ਕੱਟ ਕੇ ਦਿੱਤਾ ਹੈ, ਹਰ ਰੋਜ਼ ਦਾ ਤੁਹਾਨੂੰ 500 ਰੁਪਈਆ ਉਹਦਾ ਪੈਨਲਟੀ ਪਏਗੀ। ਮਹੀਨੇ ਦੀ ਕਿੰਨੀ ਪੈ ਗਈ? 15,000। ਸਾਲ ਦੀ ਕਿੰਨੀ ਹੋ ਗਈ? 1,80,000। 1,80,000 ਰੁਪਈਆ ਪੈਨਲਟੀ ਸਾਲ ਦੀ ਪੈਣੀ ਹੈ। ਤੇ ਦੱਸੋ, ਪਰ ਸਾਲ ਬਾਅਦ, 2 ਸਾਲ ਬਾਅਦ ਜਦੋਂ ਉਹਨੇ ਵਿਚਾਰੇ ਨੇ ਕਰਨੀਆਂ ਹੀ ਦਿਹਾੜੀਆਂ ਹੈ, ਉਹਦੇ ਕੋਲੇ ਉੱਥੇ ਮਕਾਨ ਬਣਾਉਣ ਨੂੰ, ਕੋਈ ਦੁਕਾਨ ਬਣਾਉਣ ਨੂੰ ਪੈਸਾ ਹੀ ਕੋਈ ਨਹੀਂ, ਤਾਂ ਬਚੂਗਾ ਕਿਵੇਂ? ਕਿਹੜੇ ਤਰੀਕੇ ਨਾਲ ਉਹਦੇ ਉੱਤੇ ਉਹ ਕੰਸਟਰਕਸ਼ਨ ਕਰ ਲੂਗਾ? ਨਹੀਂ ਹੋਣੀ। ਸਾਰੇ ਦੇ ਸਾਰੇ ਉਹ ਪੈਸਿਆਂ 'ਚ, ਉਹਨਾਂ 'ਚ, ਉਸ ਪੈਨਲਟੀਆਂ 'ਚ ਉਹ ਪਲਾਟ ਫੇਰ ਜਾਣੇ ਆ। ਠੱਗੀ ਤਾਂ ਸਾਡੇ ਨਾਲ ਆ ਹੈ, ਇਸ ਤਰ੍ਹਾਂ ਠੱਗੀ ਮਾਰਨੀ ਇਹਨਾਂ ਲੋਕਾਂ ਨੇ। ਸੋ ਮੇਰੇ ਦੋਸਤੋ, ਅਭਿਮਨਿਊ ਨੇ ਇੱਕ ਗੱਲ ਕਰੀ ਹੈ ਜ਼ਮੀਨ ਦੀ ਕੀਮਤ ਦੀ। ਮੈਂ ਇਦੋਂ ਵੀ ਗਾਂਹ ਇੱਕ ਗੱਲ ਕਰਨੀ ਚਾਹਣਾ। ਇੱਕ ਗੱਲ ਦੱਸਿਓ ਮੈਨੂੰ, ਸਚਾਈ ਹੈ ਇਹ, ਜਿੰਨਾ ਕੁ ਅਸੀਂ ਸਟੱਡੀ ਕੀਤਾ, ਜਿੰਨਾ ਕੁ ਅਸੀਂ ਸਮਝੇ ਆ, ਉਹ ਇਹ ਆ ਮਿੱਤਰੋ ਕਿ ਤੁਹਾਡੇ ਤੋਂ ਜ਼ਮੀਨਾਂ ਲੈਣੀਆਂ WTO ਦੀ ਪਾਲਿਸੀ ਹੈ ਇਹ। ਕਿਸੇ ਇੱਕ ਨਿੰਦਣ ਵਾਲਾ ਕੋਈ ਨਹੀਂ, ਇਹਨਾਂ ਚੋਂ ਕੋਈ ਇੱਕ ਵੀ ਸਲਾਹੁਣ ਵਾਲਾ ਨਹੀਂ।